ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਗੁਰਦੁਆਰਾ ਮੈਹਦੇਆਣਾ ਸਾਹਿਬ। ਹੁਣ ਤੁਹਾਨੂੰ ਆਪਾਂ ਸੰਗਤ ਜੀ ਪਹਿਲਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਇੱਥੇ ਸਿੱਖ ਇਤਿਹਾਸ ਦੀ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੱਸੀ ਹੋਈ ਆ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਜਾਇਓ। ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਾਰਗ ਨਕਸ਼ਾ ਵੀ ਲੱਗਿਆ ਹੋਇਆ ਇੱਥੇ, ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਦਾ। ਆਹ ਤੁਸੀਂ ਦੇਖ ਲਓ, ਆਪਾਂ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਦਿਖਾ ਰਹੇ ਹਾਂ। ਅਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਗਲ ਰਾਜ ਸਮੇਂ ਰਾਏਕੋਟ ਤੋਂ ਪਿੰਡ ਲੰਮਾ ਜੱਟਪੁਰਾ ਮਾਣੂਕੇ ਹੁੰਦੇ ਹੋਏ ਇੱਥੇ ਢਾਬ ਮੈਹਦੇਆਣਾ ਸਾਹਿਬ ਪਹੁੰਚੇ। ਇੱਥੇ ਢਾਬ ਦਾ ਜਲ ਬੜਾ ਹੀ ਪਵਿੱਤਰ ਸੀ ਅਤੇ 2-3 ਮੀਲ ਤੱਕ ਕੋਈ ਵਸੋਂ ਨਹੀਂ ਸੀ। ਸਤਿਗੁਰੂ ਜੀ ਨੇ ਇਸ ਢਾਬ ਦੇ ਉੱਪਰ ਸਿੰਘਾਂ ਸਮੇਤ ਇਸ਼ਨਾਨ ਕੀਤਾ। ਸਤਿਗੁਰੂ ਜੀ ਨੇ ਇਸ਼ਨਾਨ ਕਰਕੇ ਉਸ ਨਿਰੰਕਾਰ ਨਾਲ ਬਿਰਤੀ ਲਾ ਲਈ ਅਤੇ ਇਸ ਇਲਾਕੇ ਵਿੱਚ ਦਸ਼ਮੇਸ਼ ਪਿਤਾ ਜੀ ਤਕਰੀਬਨ 21 ਦਿਨ ਰਹੇ। ਇਸ ਢਾਬ ਵਾਲੀ ਜਗ੍ਹਾ ਤੇ ਹੀ ਹੁਣ ਸਰੋਵਰ ਬਣਿਆ ਹੋਇਆ ਹੈ। ਇਸ ਸਥਾਨ ਦੀ ਕਾਰ ਸੇਵਾ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ, ਉਹਨਾਂ ਨੇ ਬੜੇ ਹੀ ਤਨ ਮਨ ਨਾਲ ਸੇਵਾ ਕਰਵਾਈ ਤੇ ਨਾਲ ਹੀ ਧਾਰਮਿਕ ਮੂਰਤਾਂ ਬਣਵਾਈਆਂ ਤੇ ਉਹਨਾਂ ਮੂਰਤਾਂ ਦਾ ਸੰਖੇਪ ਇਤਿਹਾਸ ਵੀ ਲਿਖਵਾਇਆ। ਮੂਰਤਾਂ ਬਣਵਾਉਣ ਦਾ ਮੰਤਵ ਮੂਰਤੀ ਪੂਜਾ ਨਹੀਂ, ਸਗੋਂ ਜਿਹੜੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਣ, ਉਹਨਾਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਾਉਣਾ ਹੈ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਈਏ ਧਾਰਮਿਕ ਮੂਰਤਾਂ ਦੇ। ਆਹ ਦੇਖੋ, ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗ ਕੇ ਲੈ ਜਾ ਰਹੇ ਜ਼ਾਲਮ। ਅੱਗੇ ਅਨੰਦਪੁਰ ਸਾਹਿਬ ਦਾ ਯੁੱਧ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਜੰਗ ਦੇ ਮੈਦਾਨ ਦੇ ਵਿੱਚ ਭਾਈ ਕਨ੍ਹਈਆ ਜੀ ਕੋਈ ਫਰਕ ਨਾ ਦੇਖਦੇ ਹੋਏ ਦੋਵਾਂ ਧਿਰਾਂ ਨੂੰ ਜਲ ਛਕਾ ਰਹੇ। ਸ਼ਹੀਦ ਮਤੀ ਦਾਸ ਜੀ, ਧੰਨ ਇਹਨਾਂ ਦੀ ਕੁਰਬਾਨੀ, ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਸ਼ਹੀਦ ਹੋ ਗਏ। ਦੇਖੋ, ਜ਼ਾਲਮ ਆਰਿਆਂ ਨਾਲ ਚੀਰ ਰਹੇ। ਅੱਗੇ ਮੀਰ ਮੰਨੂ ਦੇ ਜ਼ੁਲਮ ਵਿੱਚ ਸਿਦਕੀ ਸਿੰਘਣੀਆਂ ਦੇ ਬੱਚਿਆਂ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਟੋਟੇ-ਟੋਟੇ ਕਰਕੇ ਪਾ ਦਿੱਤਾ। ਧੰਨ ਉਹ ਮਾਵਾਂ ਜਿਨ੍ਹਾਂ ਨੇ ਹੱਸ-ਹੱਸ ਕੇ ਆਪਣੇ ਪੰਥ ਦੀ ਖਾਤਰ ਜਿਗਰ ਦੇ ਟੋਟੇ ਵਾਰਤੇ। ਅੱਗੇ ਦੇਖੋ, ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਦੇ ਵਿੱਚ ਸ਼ਹਾਦਤ। ਮੋਤੀ ਲਾਲ ਮਹਿਰਾ ਜੀ ਮਾਤਾ ਜੀ ਨੂੰ ਖਬਰ ਦਿੰਦੇ ਹੋਏ ਕਿ ਗਏ ਪੋਤਰੇ ਸਾਂਸ ਤਿਆਗ ਮਾਤਾ। ਆਹ ਸਾਰਾ ਕੁਝ ਲਿਖਿਆ ਹੋਇਆ।